ਇਹ ਜਿਹੜਾ ਨਟਕਾ ਦਾ ਮਾਰਗ ਹੈ ਜੀ ਆਵੇ ਪੁਲਿਸ ਅਧਿਕਾਰੀ ਕੋਲ ਇਧਰ ਹੋ ਜਾਓ ਕੀ ਨਾਮ ਹੈ ਤੁਹਾਡਾ ਜੀ ਮੈਂ ਰਗਵੀਰ ਸਿੰਘ ਬੈਣੀਪਾਲ ਜਮੂਰੀ ਕਿਸਾਨ ਸਭਾ ਦਾ ਮੈਂ ਪੰਜਾਬ ਦਾ ਸੰਯੁਕਤ ਸਖਤਰਾਂ ਤੇ ਜਿਹੜਾ ਸੰਯੁਕਤ ਕਿਸਾਨ ਮੋਰਚਾ ਉਹਦੀ ਆਲ ਇੰਡੀਆ ਕਮੇਟੀ ਦਾ ਤੇ ਪੰਜਾਬ ਦੀ ਕਮੇਟੀ ਦਾ ਮੈਂ ਮੈਂਬਰ ਆ ਕਿੱਥੋਂ ਚੱਲੇ ਹੋ ਤੁਸੀਂ ਅਸੀਂ ਤਾਂ ਮੇਰੀ ਤਾਂ ਰੈਸ਼ ਲੁਧਿਆਣੇ ਆ ਅਸੀਂ ਲੁਧਿਆਣੇ ਚੱਲੇ ਆ ਪਰ ਸਾਡੇ ਨਾਲ ਸਾਥੀ ਜਿਹੜੇ ਇੱਥੇ ਆ ਹੈਡੋਂ ਚੌਕੀ ਦੇ ਸਾਹਮਣੇ ਪੁਲਿਸ ਨੇ ਨਾਕਾਬੰਦੀ ਕਰਕੇ ਰੋਕੇ ਨੇ ਇਹ ਕੋਈ ਫਿਰੋਜ਼ਪੁਰ ਤੋਂ ਕੋਈ ਫਰੀਦਕੋਟ ਤੋਂ ਦੂਰੋਂ ਦੂਰੋਂ ਕੱਲ ਦੇ ਤੁਰੇ ਹੋਏ ਸਾਥੀ ਇੱਥੇ ਪਹੁੰਚੇ ਨੇ ਚੰਡੀਗੜ੍ਹੋਂ ਤੋਂ ਜਾ ਰਹੇ ਸੀ ਤੇ ਤਰਨਾ ਲਗਾਇਆ ਹੋਇਆ ਤਰਨਾ ਲਗਾ ਲਿਆ ਹੁਣ ਚੰਡੀਗੜ੍ਹ ਕਿਵੇਂ ਜਾਓ ਦੇਖੋ ਸਾਡਾ ਨਿਸ਼ਾਨਾ ਸੀਗਾ ਅਸੀਂ ਮੰਗ ਕੀਤੀ ਸੀ 34 ਸੈਕਟਰ ਦੇ ਵਿੱਚ ਸਾਨੂੰ ਸਥਾਨ ਦਿੱਤਾ ਜਾਵੇ ਤੇ ਅਸੀਂ ਉੱਥੇ ਆਪਣਾ ਮੰਗਾਂ ਦਾ ਜਿਹੜਾ ਮਤਲਬ ਤਰਨਾ ਮਾਰ ਕੇ ਸਰਕਾਰ ਦੇ ਸਾਹਮਣੇ ਆਪਣੀ ਪ੍ਰੈਜੈਂਟੇਸ਼ਨ ਪੇਸ਼ ਕਰਕੇ ਪ੍ਰੋਟੈਸਟ ਕਰਕੇ ਅਸੀਂ ਆਪਣੀਆਂ ਮੰਗਾਂ ਲਈ ਉੱਥੇ ਸੰਘਰਸ਼ ਕਰਨਾ ਚਾਹੁੰਦੇ ਹਾਂ ਜਿਹੜਾ ਸਾਡਾ ਜਮਹੂਰੀ ਹੱਕ ਹੈ ਸਰਕਾਰ ਨੇ ਪਹਿਲਾਂ ਤਾਂ ਉੱਥੇ ਸਾਨੂੰ ਜਗ੍ਹਾ ਨਹੀਂ ਅਲਾਟ ਕੀਤੀ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ ਪੰਜਾਬ ਦੇ ਪਿੰਡਾਂ ਨੂੰ ਝਾੜ ਕੇ ਬਣਾਈ ਗਈ ਹੈ ਤੇ ਸਾਨੂੰ ਬਗਾਨਗੀ ਦੀ ਭਾਵਨਾ ਦੀ ਤਰ੍ਹਾਂ ਪੰਜਾਬ ਨੂੰ ਉੱਥੋਂ ਦਰਕਾਰਿਆ ਜਾ ਰਿਹਾ ਦੂਜੇ ਨੰਬਰ ਦੇ ਉੱਤੇ ਅਸੀਂ ਫੈਸਲਾ ਇਹ ਕੀਤਾ ਸੰਯੁਕਤ ਕਿਸਾਨ ਮੋਰਚੇ ਨੇ ਵੀ ਸ਼ਾਂਤੀਪੂਰਵਕ ਰਹਿੰਦੇ ਹੋਏ ਜਿੱਥੇ ਕਿਤੇ ਪ੍ਰਸ਼ਾਸਨ ਸਾਨੂੰ ਰੋਕਦਾ ਜਿੱਥੇ ਕਿ ਦੇ ਨਾਕੇ ਲਾਉਂਦੇ ਨੇ ਉੱਥੇ ਅਸੀਂ ਉੱਥੇ ਹੀ ਧਰਨੇ ਸ਼ੁਰੂ ਕਰ ਦੇਣੇ ਨੇ ਮੇਰੇ ਕੋਲ ਰਿਪੋਰਟ ਹੈ ਕਿ ਪੰਜਾਬ ਦੇ ਵਿੱਚ ਘੱਟੋ ਘੱਟ 100 ਜਗ੍ਹਾ ਦੇ ਉੱਤੇ ਅੱਜ ਇਹ ਜਿਹੜਾ ਮੋਰਚਾ ਹੈ ਇਹ ਸੰਘਰਸ਼ ਹੈ ਜਿਹੜਾ ਇਹ ਧਰਨੇ ਜਿਹੜੇ ਸ਼ੁਰੂ ਹੋ ਚੁੱਕੇ ਨੇ ਤੇ ਜਿੰਨਾ ਚਿਰ ਸਾਡਾ ਪੰਜਾਬ ਦਾ ਫੈਸਲਾ ਨਹੀਂ ਹੁੰਦਾ ਸ਼ਾਮ ਤੱਕ ਵੀ ਅਸੀਂ ਅੱਗੇ ਕੀ ਕਰਨਾ ਉਹਨਾਂ ਚਿਰ ਸਾਡੇ ਧਰਨੇ ਸਾਰੀਆਂ ਜਗ੍ਹਾ ਦੇ ਉੱਤੇ ਸ਼ਾਮਲ ਹੋਣਗੇ ਤੇ ਜਿਹੜੇ ਬੰਦੇ ਸਾਡੇ ਸਾਡੇ ਆਗੂ ਛਾਪੇ ਮਾਰ ਕੇ ਜਾਂ ਉਹਨਾਂ ਨੇ ਕੱਲ ਪਰਸੋਂ ਦੇ ਸਪ੍ਰਸ਼ਾਸ਼ਨ ਨੇ ਗ੍ਰਿਫਤਾਰ ਕੀਤੇ ਨੇ ਜਾਂ ਜਿਨ੍ਹਾਂ ਦੇ ਘਰਾਂ ਦੇ ਸਾਹਮਣੇ ਪੁਲਿਸ ਬਿਠਾ ਕੇ ਉਹਨਾਂ ਨੂੰ ਹਾਊਸ ਅਰੈਸਟ ਕੀਤਾ ਅਸੀਂ ਉਹਨਾਂ ਦੀ ਸਖਤ ਨਿੰਦਿਆ ਕਰਦਾ ਭਗਵੰਤ ਮਾਨ ਦੀ ਇਹ ਬਦਲਾਅ ਦੀ ਸਰਕਾਰ ਨੇ ਆਪਣਾ ਅਸਲੀ ਰੂਪ ਹੈ ਜਿਹੜਾ ਉਹ ਲੋਕਾਂ ਸਾਹਮਣੇ ਪੇਸ਼ ਕਰ ਦਿੱਤਾ ਜਿਹੜਾ ਉਹਦੇ ਲਈ ਚੰਗਾ ਨਹੀਂ ਹੋਣਾ ਪੰਜਾਬ ਦੇ ਲੜਦੇ ਲੋਕ ਨੇ ਜਿਹੜੇ ਉਹ ਹਮੇਸ਼ਾ ਜਿੱਤੇ ਨੇ ਤੇ ਹੁਣ ਵੀ ਜਿੱਤਣਗੇ ਕਿੰਨੇ ਕੀ ਕੀ ਤਿਆਰੀਆਂ ਨੇ ਤੁਹਾਡੇ ਕੋਲ ਜੇ ਮੰਨ ਲਓ ਅੱਜ ਕੋਈ ਫੈਸਲਾ ਨਾ ਹੋਇਆ ਤਾਂ ਕਿੰਨੇ ਦਾ ਧਰਨਾ ਲਾਉਗੇ ਤੇ ਕੀ ਤਿਆਰੀਆਂ ਤੁਹਾਡੀਆਂ ਦੇਖੋ ਸਾਡਾ ਸੰਯੁਕਤ ਕਿਸਾਨ ਮੋਰਚੇ ਦਾ ਇਤਿਹਾਸ ਦੱਸਦਾ ਅਸੀਂ ਦਿੱਲੀ ਦੇ ਵਿੱਚ ਮੋਰਚਾ ਲਾਇਆ ਸਾਨੂੰ ਬਦਨਾਮ ਕੀਤਾ ਗਿਆ ਇਹ ਖਾਲਿਸਤਾਨੀ ਨੇ ਇਹ ਅੱਤਵਾਦੀ ਨੇ ਇਹ ਆਕੇ ਇੱਥੇ ਗੜਵਣਾ ਪੈਦਾ ਕਰਨਗੇ 13 ਮਹੀਨੇ ਅਸੀਂ ਇੱਕ ਪੱਤਾ ਨਹੀਂ ਮਤਲਬ ਹਿੱਲਣ ਦਿੱਤਾ ਅਸੀਂ ਇੱਕ ਵੱਟਾ ਨਹੀਂ ਮਾਰਿਆ ਪੰਜਾਬ ਦੇ ਲੋਕਾਂ ਨੇ ਸ਼ਾਂਤੀਪੂਰਕ ਮੋਦੀ ਦੇ ਖਿਲਾਫ ਜਿਹੜਾ ਮੋਰਚਾ ਲਾਇਆ ਸੀ ਉਹ 13 ਮਹੀਨੇ ਉੱਤੇ ਲਾਇਆ ਤੇ ਅਸੀਂ ਜਿੱਤ ਕੇ ਆਇਆ ਅਸੀਂ ਹੁਣ ਵੀ ਸ਼ਾਂਤੀਪੁਰ ਕੋ ਰਹਿੰਦੇ ਹੋਏ ਜਿੱਨਾ ਚਿਰ ਪੰਥਪੁਰ ਆਤਮਾਨ ਦੀ ਸਰਕਾਰ ਹੈ ਜਿਹੜੀ ਉਹ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਨਹੀਂ ਕਰਦੀ ਤੇ ਜਿਹੜੀਆਂ ਮੰਗਾਂ ਹੋਰ ਨੇ ਉਹ ਪੰਜਾਬ ਨਾਲ ਸੰਬੰਧਿਤ ਨੇ ਜਿਹੜੀਆਂ ਉਹਨਾਂ ਨੂੰ ਉਹ ਸੁਣ ਕੇ ਉਹਦਾ ਕੋਈ ਹੱਲ ਨਹੀਂ ਕਰਦੀ ਅਸੀਂ ਬੱਕਰੇ ਬੱਕਰੇ ਰੂਪ ਦੇ ਵਿੱਚ ਇਹ ਸੰਘਰਸ਼ ਜਾਰੀ ਰੱਖਾਂਗੇ ਪ੍ਰਗਟ ਸਿੰਘ ਤੁਸੀਂ ਅੱਜ ਚੰਡੀਗੜ੍ਹ ਜਾ ਰਹੇ ਸੀ ਟੈਂਕਾ ਟੋਚ ਕੇ ਰੋਕਿਆ ਗਿਆ ਕੀ ਕਰਨਾ ਮੈਂ ਭਾਰਤੀ ਕਿਸਾਨ ਵੀ ਪੰਜਾਬ ਦਾ ਆਗੂ ਸਾਡੇ ਸੁਪਾ ਪ੍ਰਧਾਨ ਫਰਮਾਨ ਸਿੰਘ ਸੰਧੂ ਜੋ ਸਯੁਗਤ ਮੋਰਚੇ ਦੀ ਸਾਡੀ ਕਾਲ ਆਈ ਸੀ ਅਸੀਂ ਪਹਿਲਾਂ ਹੀ ਪਰਮਿਸ਼ਨਰ ਲੈਣ ਵਾਸਤੇ ਚੰਡੀਗੜ੍ਹ ਜਾਣ ਵਾਸਤੇ 5 ਮਾਰਚ ਦਾ ਐਲਾਨ ਕੀਤਾ ਹੋਇਆ ਸੀ 3 ਮਾਰਚ ਨੂੰ ਜਿਹੜੀ ਸਾਡੀ ਮੀਟਿੰਗ ਹੋਈ ਏ ਮੁੱਖ ਮੰਤਰੀ ਸਾਹਿਬ ਦੇ ਨਾਲ ਉਹ ਸਾਡੀ ਮੀਟਿੰਗ ਤਾਂ ਬੇਸਿੱਟਾ ਰਹੀ ਰਹੀ ਪਰ ਮੁੱਖ ਮੰਤਰੀ ਸਾਨੂੰ ਇੱਕ ਚੇਤਾਵਨੀ ਦੇ ਕੇ ਉੱਠੇ ਸੀ ਵੀ ਧਰਨੇ ਲਾ ਕੇ ਜਿਹੜੇ ਹੱਕ ਲੈਣੇ ਆਪਦੇ ਲੈ ਲਓ ਤੁਸੀਂ ਧਰਨਾ ਲਾ ਕੇ ਵੇਖ ਲਓ ਅਸੀਂ ਇੱਕ ਮੂੰਹ ਤੋੜਮਾ ਜਵਾਬ ਦੇਣ ਵਾਸਤੇ ਫਰੋਜਪੁਰ ਜ਼ਿਲ੍ਹੇ ਤੋਂ ਚੱਲੇ ਆਂ ਇੱਥੋਂ ਤੱਕ ਅਸੀਂ ਪਿੱਛੋ ਜੱਦੋਂ ਜੈਦ ਨਾਲ ਪਹੁੰਚ ਗਿਆ ਪਰ ਸਾਨੂੰ ਅੱਜ ਸਮਰਾਲੇ ਇਸ ਚੌਂਕੀ ਦੇ ਕੋਲੇ ਰੋਕ ਕੇ ਭਾਰੀ ਬੈਰੀਕੇਡਿੰਗ ਕਰਕੇ ਰੋਕਿਆ ਗਿਆ ਪਰ ਅਸੀਂ ਆਪ ਦਾ ਸ਼ਾਂਤਮਈ ਢੰਗ ਤਰੀਕੇ ਦੇ ਨਾਲ ਪੀਸਫੁੱਲ ਰਹਿ ਕੇ ਰੋਸ ਪ੍ਰਦਰਸ਼ਨ ਜਿਹੜਾ ਸੜਕ ਦੇ ਸਾਈਡ ਤੇ ਬਹਿ ਕੇ ਕਰ ਰਹੇ ਆਂ ਪਰ ਮੈਂ ਸਮਝਦਾ ਬਹੁਤ ਗਲਤ ਰਵਈਆ ਹੈ ਭਗਵੰਤਮਾਨ ਸਰਕਾਰ ਦਾ ਜਿਹੜਾ ਕਿਸਾਨਾਂ ਨੂੰ ਇੰਨਾ ਅਤਿਆਚਾਰ ਕਰਕੇ ਕੀ ਅਸੀਂ ਕੋਈ ਪਾਕਿਸਤਾਨ ਤੋਂ ਆਏ ਆ ਪੰਜਾਬ ਦੇ ਰਹਿਣ ਵਾਲੇ ਆ ਤੇ ਆਪਦੀ ਰਾਜਧਾਨੀ 'ਚ ਜਾਣਾ ਚਾਹੁੰਦੇ ਆ ਕਿਹੜੀ ਗੱਲੋਂ ਸਾਨੂੰ ਇੱਥੇ ਰੋਕੇਗਾ ਸਾਨੂੰ ਇਸ ਬਾਰੇ ਕੋਈ ਸਮਝ ਨਹੀਂ ਆ ਰਹੀ ਬਿਲਕੁਲ ਜੀ ਪੀਸਫੁਲ ਰਹਿ ਕੇ ਆ ਵੇਖ ਲੋ ਇਹ ਭਗਵੰਤਾਨ ਲੋਕਾਂ ਦੇ ਵਿੱਚ ਮੈਸੇਜ ਗਲਤ ਫਲਾਉਂਦਾ ਵੀ ਰਾਹਗੀਰਾਂ ਨੂੰ ਲੋਕਾਂ ਨੂੰ ਜਨਤਾ ਨੂੰ ਕਿਸਾਨ ਵੇਲੇ ਖਰਾਬ ਕਰਦੇ ਆ ਪਰ ਵੇਖ ਲੋ ਸਾਰਾ ਰਸਤਾ ਚੱਲਦਾ ਪਿਆ ਸਾਡੇ ਵਾਸਤੇ ਭਾਰੀ ਪੈਰੀਗੇਟਿੰਗ ਹੈ ਦੋ ਟਿਪਰ ਅੱਗੇ ਰੇਤ ਦੇ ਭਰ ਕੇ ਲਾਏ ਬੱਸਾਂ ਭਰ ਕੇ ਲਾਈਆਂ ਗਈਆਂ ਔਰ ਅਸੀਂ ਫਿਰ ਵੀ ਪੀਸਫੁੱਲ ਰਹੇ ਆ ਆਪਦਾ ਇੱਕ ਸਾਈਡ ਤੇ ਬੈਠ ਕੇ ਆਪਦਾ ਰੋਜ਼ ਪ੍ਰਦਰਸ਼ਨ ਜਿਹੜਾ ਕਰਦੇ ਪਏ ਰਾਤ ਨੂੰ ਸਰਕਾਰ ਕੰਨਾ ਡੇਟੇਨ ਕਰ ਕਿਵੇਂ ਦੇਖ ਲਈ ਮੈਂ ਇਸ ਸਰਕਾਰ ਦਾ ਸਖਤ ਸ਼ਬਦਾਂ ਵਿੱਚ ਨਖੇਦੀ ਕਰਦਾ ਕਿ ਸਾਡੇ ਸਯੁਗਤ ਮੋਰਚੇ ਦੇ ਲੀਡਰਾਂ ਨੂੰ ਆਗੂਆਂ ਨੂੰ ਰਾਤ 12 12:30 ਵਜੇ ਚੁੱਕ ਕੇ ਜੇਲ੍ਹਾਂ ਥਾਣਿਆਂ ਦੇ ਵਿੱਚ ਬੰਦ ਕੀਤਾ ਗਿਆ ਪਰ ਇੱਕ ਵਿਉਂਤਬੰਦੀ ਸੀ ਇਹਨਾਂ ਦੀ ਵੀ ਆਗੂਆਂ ਨੂੰ ਚੁੱਕ ਲੋ ਸ਼ਾਇਦ ਕਿਸਾਨ ਨਾ ਕਰੋ ਨਿਕਲਣਗੇ ਪਰ ਇਸ ਗੱਲ ਦਾ ਮੂੰਹ ਤੋੜਮਾ ਜਵਾਬ ਦੇਣ ਵਾਸਤੇ ਕਿਸਾਨ ਲੋਕ ਘਰਾਂ ਚੋਂ ਆਬ ਮਹਾਰੇ ਚੱਲ ਕੇ ਚੰਡੀਗੜ੍ਹ ਨੂੰ ਕੂਚ ਕਰ ਰਹੇ ਨੇ ਭਵੇਂ ਸਾਨੂੰ ਜਿੰਨਾ ਮਰਜੀ ਸਮਾਂ ਲੱਗ ਜਾਏ ਅਸੀਂ ਚੰਡੀਗੜ੍ਹ ਪਹੁੰਚ ਕੇ ਰਵਾਂਗੇ ਹਾਂਜੀ ਇੱਥੇ ਅਸੀਂ ਇੱਕ ਸਟਰੋਂਗ ਨਾਕਾ ਲਗਾਇਆ ਹੋਇਆ ਆਪਣਾ ਕਦੀ 100 ਤੋਂ ਵੱਧ ਪੁਲਿਸ ਮੁਲਾਜ਼ਮ ਇੱਥੇ ਹੈਗੇ ਸਟਰੋਂਗ ਵੈਰੀਕੇਟਿੰਗ ਅਸੀਂ ਇੱਥੇ ਕੀਤੀ ਹੋਈ ਹੈ ਤੇ ਅਸੀਂ ਇਹਨਾਂ ਨੂੰ ਅਪੀਲ ਕੀਤੀ ਸੀਗੀ ਵੀ ਇਥੇ ਅਮਨ ਸ਼ਾਂਤੀ ਦਾ ਭੰਗ ਨਾ ਹੋਵੇ ਇਸ ਕਰਕੇ ਤੁਸੀਂ ਕਿਰਪਾ ਕਰਕੇ ਇਸ ਤਰੀਕੇ ਦੀ ਕੋਈ ਹਰਕਤ ਨਾ ਕਰਿਓ ਤੇ ਉਹਨੂੰ ਮੰਨਦੇ ਹੋਏ ਸ਼ਾਂਤੀ ਨਾਲ ਰੋਡ ਦੀ ਸਾਈਡ ਤੇ ਬੈਠੇ ਹੋਏ ਕਿ ਕਿਸੇ ਨੂੰ ਕੋਈ ਹਸੂਗਿਦਾ ਨਾ ਹੋਵੇ ਤੇ ਮੋਹਾਲੀ ਚੰਡੀਗੜ ਜਿਹੜਾ ਇਹਨਾਂ ਦਾ ਧਰਨਾ ਲਾਉਣ ਦਾ ਪ੍ਰੋਗਰਾਮ ਸੀਗਾ ਉਹਦੇ ਕਰਕੇ ਅਸੀਂ ਇਹਨਾਂ ਨੂੰ ਕਿਹਾ ਕਿ ਵੀ ਉੱਥੇ ਅਮਨ ਸ਼ਾਂਤੀ ਨਾ ਭੰਗ ਹੋਵੇ। ਨਹੀਂ ਕਿਸਾਨਾਂ ਦਾ ਇਹ ਵੀ ਕਹਿਣਾ ਕੋਈ ਰੀਟੇਨ ਵੀ ਕੀਤੇ ਗਏ ਨੇ ਸਵੇਰੀ ਅੱਜ। ਕਿਸਾਨ ਅੱਜ ਅੱਜ ਨਹੀਂ ਜੀ ਕੱਲ ਕੁਝ ਜਿਹੜੇ ਹੈਗੇ ਪ੍ਰੀਵੈਂਟਿਵ ਅਰੈਸਟ ਹੋਈਏ ਜੋ ਲੀਗਲ ਕਾਰਵਾਈ ਹੈਗੀ ਹੈ ਉਹ ਕੀਤੀ ਗਈ ਹੈ। ਤੇ ਕੋਈ ਅੱਜ ਹੋਰ ਅਰੈਸਟ ਨਹੀਂ ਹੋਈ ਹੈਗੀ। ਜੀ ਅੱਜ ਕੋਈ ਅਰੈਸਟ ਹੋਈ ਜਾਂ ਨਾ ਕਿਤੇ। ਨਹੀਂ ਅੱਜ ਨਹੀਂ। ਅੱਜ ਇਹਨਾਂ ਨੂੰ ਇੱਥੇ ਹੀ ਬਿਠਾਇਆ ਗਿਆ ਸਾਈਟ ਤੇ ਲੁਧਿਆਣਾ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਇਹ ਜਿਹੜੇ ਕਿਸਾਨਾਂ ਨੂੰ ਨਿਆਂ ਦੇ ਢੇਲ ਜਾਂ ਇਰਾਸਤ ਚ ਭੇਜੇ ਗਏ ਨੇ ਹਾਂਜੀ ਕੁਝ ਭੇਜੇ ਗਏ ਤੇ ਮੈਮ ਕਿੰਨਾ ਚਿਰ ਤੱਕ ਬਾਇ ਰੱਖਿਆ ਜਾਣਾ ਹੈ ਕਿ ਇਹਨਾਂ ਤੋਂ ਬਕਰੋਕੇ ਜਾਊਗਾ ਨਹੀਂ ਅਸੀਂ ਨਹੀਂ ਰੋਕੇ ਜੀ ਅਸੀਂ ਤਾਂ ਕਹਿ ਰਹੇ ਹੁਣ ਹੀ ਚਲੇ ਜਾਣੇ ਘਰੇ ਚਲੇ ਜਾਣੇ ਇਹ ਆਪਣੇ ਆਪ ਬੈਠੇ ਹੋਏ ਅਸੀਂ ਸਿਰਫ ਇਹ ਕਹਿ ਰਹੇ ਕਿ ਇਹ ਚੰਡੀਗੜ੍ਹ ਜਾਂ ਮੋਹਾਲੀ ਜਾ ਕੇ ਧਰਨਾ ਨਾ ਲਾਉਣ ਲੋਕਾਂ ਨੂੰ ਸੁਨੇਹਾ ਨਾ ਹੋਵੇ ਤੇ ਉੱਥੇ ਜਾ ਕੇ ਜਿਹੜਾ ਹੈਗਾ ਲਾ ਐਂਡ ਆਰਡਰ ਮੇਨਟੇਨ ਰਹਿ ਉਸ ਕਰਕੇ ਅਸੀਂ ਇਹਨਾਂ ਨੂੰ ਰੋਕਿਆ ਹੋਇਆ ਹੈ ਉੱਥੇ ਜਾਣ ਤੋਂ ਰੋਕਿਆ ਹੋਇਆ ਹੈ ਮੈਂ ਟੋਟਲ ਕਿੰਨੇ ਨੱਕੇ ਲਗਾਏ ਹੋਏ ਨੇ ਆਪਣੇ ਸਮਰਾਲਾ ਆਪਣੇ ਲੁਧਿਆਣਾ ਰੇ ਤੇ ਤਿੰਨ ਜ਼ਿਲ੍ਹੇ ਹੈਗੇ ਜੀ ਖੰਨਾ ਨਵਾਂ ਸ਼ਹਿਰ ਤੇ ਲੁਧਿਆਣਾ ਰੂਰਲ ਜਿਹਨੂੰ ਆਪਾਂ ਜਗਰਾਓ ਕਹਿੰਦੇ ਹੈਗੇ ਸੋ ਇਹਦੇ ਵਿੱਚ ਟੋਟਲ 11 ਸਟਰੋਂਗ ਨੱਕੇ ਲਗਾਏ ਗਏ ਹੈ ਤੇ ਇਸ ਤੋਂ ਇਲਾਵਾ ਜਿਹੜੇ 8 ਅਸੈਂਬਲੀ ਪੁਆਇੰਟਸ ਨੂੰ ਪਤਾ ਲੱਗੇ ਸੀ ਜਿੱਥੇ ਕਟ ਹੋਣ ਦੀ ਸੰਭਾਵਨਾ ਹੈ ਉੱਥੇ ਵੀ ਹੈਵੀ ਡਿਪਲॉयਮੈਂਟ ਪੁਲਿਸ ਵੱਲੋਂ ਕੀਤੀ ਗਈ ਹੈ ਠੀਕ ਹੈ ਥੈਂਕ ਯੂ